ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਦੋਸਤੋ, ਇੱਕ ਵੀਡੀਓ ਬਣਾ ਰਹੇ ਆ, ਪਿੰਡ ਜਗਤਪੁਰੇ ਪਹੁੰਚੇ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅਲਗੋਂ ਕੋਠੀ ਵੀ ਇੱਥੋਂ ਥੋੜੀ ਦੂਰੀ ਤੇ ਆ, ਤਕਰੀਬਨ ਸਾਰਾ ਕੋਈ 3 ਕਿਲੋਮੀਟਰ 4 ਕਿਲੋਮੀਟਰ ਦੀ ਦੂਰੀ ਆ। ਵੀਰ ਸ਼ਮਸ਼ੇਰ ਉਹਨਾਂ ਦੇ ਘਰ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਬਣਾਈਆਂ ਨੇ ਇਸ ਘਰੋਂ। ਵਲਟੋਹਾ ਪਿੰਡ ਵੀ ਇੱਥੋਂ ਥੋੜੀ ਦੂਰੀ ਤੇ ਆ, ਮਹਮੂਦਪੁਰ, ਅਮਰਕੋਟ, ਡਿੱਬੀਪੁਰਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਇੱਕ ਮੱਝ ਦੋਸਤੋ ਆਪਾਂ ਵਿਸ਼ੇਸ਼ ਤੌਰ ਤੇ ਤੁਹਾਨੂੰ ਅੱਜ ਦਿਖਾਵਾਂਗੇ, ਤਾਜੀ ਸੂਈ ਸਵਾਈ ਆ। ਸੋ ਕਾਫੀ ਆਪਣੇ ਭੈਣ ਭਰਾ ਵੀਰ ਆ ਜਿਹੜੇ ਕੋਈ ਚੰਗੇ ਪਸ਼ੂ ਧਨ ਦੀ ਭਾਲ ਦੇ ਵਿੱਚ ਆ। ਇਸ ਵਕਤ ਕੋਈ ਚੰਗੇ ਬੋਲੇ ਤੇ 9 9.5 ਕਿਲੋ ਬੋਲੇ ਤੋਂ ਸਟਾਰਟਿੰਗ ਆ। ਬਾਕੀ ਮਗਰ ਕੱਟੀ ਬਹੁਤ ਸੋਹਣੀ ਪਾਈ ਇਹਨੇ ਕਰਮਾਂ ਵਾਲੀ ਨੇ। ਪੂਰੀ ਗੱਲਬਾਤ ਆਪਾਂ ਵੀਰ ਸ਼ਮਸ਼ੇਰ ਦੇ ਨਾਲ ਕਰ ਲਾਂਗੇ। ਨਾਰੂਆ ਨਾਲ ਆ ਬੱਚਾ, ਤੁਸੀਂ ਵੇਖੋਗੇ ਮਗਰ ਕੱਟੀ ਆ। ਸਭ ਤੋਂ ਪਹਿਲਾਂ ਵੀਰ ਸ਼ਮਸ਼ੇਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਰਾਜਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸ਼ਮਸ਼ੇਰ ਵੀਰੇ। ਸ਼ਮਸ਼ੇਰ ਵੀਰੇ, ਤਕਰੀਬਨ ਚਲੋ ਵਕਫਾ ਵਿੱਚ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ, ਵਕਫਾ ਪੈ ਗਿਆ, ਬਾਕੀ ਮਾਲ ਇੱਕ ਦੋ ਇੱਕ ਦੋ ਪਸ਼ੂ ਆਪਾਂ ਲਏ ਹੁੰਦੇ ਆ।
ਹਾਂਜੀ, ਇੱਕ ਦੋ ਡੰਗਰ ਆਪਣੇ ਕੋਲ ਪੱਕੇ ਹੀ ਰਹਿੰਦੇ ਆ।
ਠੀਕ ਆ ਜੀ।
ਹਾਂਜੀ, ਇਹ ਕੱਲ ਵੀ ਕੱਲ ਉਤਰਾ ਤਿੰਨ ਸੀ, ਦੋ ਕੱਲ ਵੇਚੀਆਂ ਮੱਝਾਂ ਤੇ ਇੱਕ ਆ ਪਰਸੋਂ ਦੀ ਸੂਈ ਆ।
ਜੀ, ਠੀਕ ਆ, ਠੀਕ ਆ,
ਦੁੱਧ ਇਹਦੇ ਥੱਲੇ 9 ਤੋਂ 9.5 ਕਿਲੋ ਬੌਲਾ ਹੀ ਲਾ ਲਓ ਤੁਸੀਂ, ਬੌਲਾ ਹੀ ਉਹ ਪਰਸੋਂ ਦੀ ਸੂਈ ਅਜੇ ਜਾਣੀ ਕਿ ਚੌਥਾ ਕਿ ਡੰਗ ਚੋਈ ਤੇ ਚੋਣ ਚਾਣ ਬਹੁਤ ਵਧੀਆ।
ਠੀਕ ਆ ਜੀ, ਠੀਕ ਆ। ਸੋ ਦੋਸਤੋ ਚਵਾਈ ਚੰਗੀ ਨਿਕਲੀ ਆ।
ਚਵਾਈ ਐਡੀ ਪੋਲੀ ਭੂ ਕਰ ਗਈ, ਕਿਤੇ ਭੂਰ ਛੱਟਾ ਨਹੀਂ ਕੋਈ, ਭਾਵੇਂ ਕੋਈ ਧਾਰ ਵੜਾ ਮਾਰੇ ਗਰੰਟੀ ਤੇ ਭਾਵੇਂ ਲੈ ਜੇ ਤਾਂ ਵੀ ਜੇ ਕੋਈ ਭੂਰ ਛੱਟਾ ਕੋਈ ਥਣ ਘੱਟ ਵੱਧ ਹੋਊ ਤੇ ਆਪਣੀ ਜ਼ਿੰਮੇਵਾਰੀ।
ਠੀਕ ਆ, ਹੂੰ ਹੂੰ ਠੀਕ ਆ, ਬਿਲਕੁਲ। ਲਓ ਵੀ ਦੋਸਤੋ, ਆਰਡਰ ਕੁਆਲਿਟੀ ਬਹੁਤ ਸੋਹਣੀ ਆ, 9 9.5 ਕਿਲੋ ਬੋਲੇ ਦੀ ਸਥਿਤੀ ਆ।
ਹਾਂਜੀ,
ਬਾਕੀ ਚੰਗੀ ਸਟਾਰਟਿੰਗ ਕੀਤੀ ਹੈ ਮੇਰੇ ਭਰਾ, ਚੰਗੀ ਤਸੱਲੀ ਨਾਲ ਦੇਖ ਲਿਆ ਜੇ। ਸੋ ਉਮੀਦ ਕਰੀ।
ਦੁੱਧ 12-13 ਕਿਲੋ ਦੇ ਜੂ ਬੜੇ ਆਰਾਮ ਨਾਲ।
ਠੀਕ ਆ ਜੀ।
ਹਾਂਜੀ,
ਬਾਕੀ ਇਧਰੋਂ ਜਿਹੜਾ ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾ ਰਹੇ ਆਪਾਂ, ਵਿਰਲ ਵੰਡ, ਆਰਡਰ ਕੁਆਲਿਟੀ ਬਹੁਤ ਸੋਹਣੀ ਆ। ਗਾਰਡ ਦੋਸਤੋ ਧੁੰਨ ਤੋਂ ਸਟਾਰਟ ਹੋ ਕੇ ਬਿਲਕੁਲ ਸੂ ਤੱਕ ਲੇਵਾ ਜਿਹੜਾ ਬਣਾਈ ਫਿਰਦੀ ਆ। ਖੋਲ ਕੇ ਤੋੜ ਕੇ ਤਸੱਲੀ ਨਾਲ ਦਿਖਾ ਦਿੰਨੇ ਆ। ਬਿਲਕੁਲ ਵਾਜਬ ਜਾਇਜ਼ ਰੇਟ ਹੋਊਗਾ ਦੋਸਤੋ, ਤੁਹਾਡੀ ਸੇਵਾ ਲਈ ਚੰਗੀ। ਚੋਲਿਓ 12, ਚੋਲਿਓ 13, ਜਿੰਨੀ ਕੁ ਕਿਸੇ ਭਰਾ ਨੇ ਚੰਗੀ ਖੇਚਲ ਕਰ ਲੈਣੀ ਆ, ਓਨਾ ਕੁ ਆਪਾਂ ਪਸ਼ੂ ਤੋਂ ਦੁੱਧ ਲੈ ਹੀ ਸਕਦੇ ਆ। ਮਗਰ ਕੱਟੀ ਬਹੁਤ ਪਿਆਰੀ ਆ।
ਕੈਮਰੇ ਤੋਂ ਡਰਦੀ ਥੋੜੀ,
ਅੱਜ ਤੀਜਾ ਦਿਨ ਸੂਈ ਨੂੰ ਆ, ਪਰਸੋਂ ਦੀ ਸੂਈ ਹੈ, ਚਾਰ ਕੁ ਡੰਗ ਚਵਾਈ ਹੋ ਗਈ ਇਹਦੀ। ਬਾਕੀ ਸੋਹਣਾ ਪਿੱਠ ਪੁੜਾ, ਰਾਜੀ, ਵਜਨ ਲੋਡ ਬਹੁਤ ਜ਼ਿਆਦਾ। ਉੱਤੋਂ ਤੁਸੀਂ ਵੇਖੋਗੇ ਬਿਲਕੁਲ ਸਿੰਗਲ ਹੱਡੀ ਆ, ਪੂਰੇ ਭਾਰੇ ਜੁੱਸੇ ਦੇ ਵਿੱਚ ਆ, ਫੁੱਲ ਵਜਨ ਲੋਡ ਆ। ਤੇ ਮੈਨੂੰ ਲੱਗਦਾ ਵੀ ਪਹਿਲਾਂ ਦੋਸਤੋ ਜਿੰਨੀਆਂ ਵੀ ਆਪਾਂ ਵੀਡੀਓ ਵੀਰ ਸ਼ਮਸ਼ੇਰ ਹੋਣਾ ਦੇ ਘਰੋਂ ਪਾਈਆਂ ਨੇ, ਜਿੰਨਾ ਕੁ ਕੁਝ ਦੱਸਿਆ ਜਾਂਦਾ ਉਹ ਪ੍ਰੋਪਰ ਜਿਹੜਾ ਬਿਲਕੁਲ ਨਿਕਲਦਾ ਨਿਕਲਦਾ। ਮਗਰ ਕੱਟੀ ਬਹੁਤ ਪਿਆਰੀ ਆ। ਸੋ ਆਹ ਮਗਰ ਫੀਮੇਲ ਕਾਫ। ਸੋ ਚੋਣ ਜਵਾ ਦੀ ਕਰਮਾਂ ਦੀ ਬਿਲਕੁਲ ਜਿਵੇਂ ਆਪਾਂ ਗੱਲ ਕਰਦੇ ਨੇ ਵੀ ਬੰਬੇ ਪਾਸ ਆ, ਕੋਈ ਵੀ ਭਰਾ ਆਪਦੀ 2 ਟਾਈਮ ਚ ਹੋਵੇ, 4 ਟਾਈਮ ਚ ਹੋਵੇ, ਤਸੱਲੀ ਕਰੇ।
ਆਪਦੀ ਤਸੱਲੀ ਕਰਕੇ ਖੜੇ।
ਚਾਹੇ ਕੋਈ ਮੇਰੇ ਵੀਰ ਕਈ ਵਾਰ ਆਨਲਾਈਨ ਵੀ ਸੌਦਾ ਮੰਗਾਉਂਦੇ ਆ, ਆਪਾਂ ਹਮੇਸ਼ਾ ਵੈਸੇ ਕਹਿੰਦੇ ਵੀ ਜਿਹੜੇ ਪਸ਼ੂ ਕਿਸੇ ਨੇ ਖਰੀਦਦਾਰੀ ਕਰਨੀ ਆ, ਗੱਭਣ ਪਸ਼ੂ ਆ, ਬਿਲਕੁਲ ਸੋਇਆ ਸੋਇਆ ਪਸ਼ੂ ਆ, ਇੱਕ ਵਾਰੀ ਜ਼ਰੂਰ ਇੱਥੇ ਆਣ ਕੇ ਵੇਖਿਆ ਕਰੋ, ਤੁਹਾਡੇ ਵੀ ਮਨ ਨੂੰ ਸੰਤੁਸ਼ਟੀ ਹੋ ਜਾਏ, ਤਸੱਲੀ ਹੋ ਜਾਏ। ਠੀਕ ਆ ਵੀਰ ਸ਼ਮਸ਼ੇਰ, ਚੰਗੀ ਆ ਮੱਝ, 9 9.5 ਕਿਲੋ ਬੌਲਾ, ਮੁੱਲ ਕੀ ਰੱਖਿਆ ਹੋਇਆ ਜੀ?
ਹਾਂਜੀ ਹਾਂਜੀ, ਮੁੱਲ ਇਹਦਾ ਆਪਾਂ ਲੱਖ ਰੁਪਈਆ ਕਰਦੇ ਆ, ਦੇਣ ਲੈਣ ਜਿਹੜੀ ਮੈਂ ਤੁਹਾਨੂੰ ਦੱਸਿਆ 95,000 ਦੀ ਆਪਾਂ ਦੇ ਦਾਂਗੇ।
ਹਾਂਜੀ, 95,000 ਦੀ।
ਹਾਂਜੀ,
ਲਓ ਵੀ 95,000 ਦੀ ਦੋਸਤੋ ਅੱਜ ਤੁਹਾਨੂੰ ਮੱਝ ਮਿਲ ਜੂਗੀ।
ਉਹ ਮਾਨਤਾਨ ਆਏ ਦਾ ਹੋਰ ਵੀ ਕਰ ਦਾਂਗੇ।
ਉਹ ਬਿਲਕੁਲ ਜੀ ਬਿਲਕੁਲ, ਉਹ ਜੋ ਬਣਦਾ ਸਰਦਾ ਜ਼ਰੂਰ ਕਰਿਓ।
ਹਾਂਜੀ,
ਠੀਕ ਆ। ਸੋ ਬਾਕੀ ਵੇਨਸ ਵੂਨਸ ਲੇਵੇ ਦੇ ਉੱਪਰ ਕਾਫੀ ਹਵਾਨੇ ਲੇਵੇ ਦੀ ਪੂਰੀ ਖਬਰਦਾਰ ਆ। ਵੈਸੇ ਹੁਣ ਚਵਾਈ ਦਾ ਸਮਾਂ ਹੋਇਆ ਫਿਰਦਾ। ਠੀਕ ਆ ਜੀ। ਤੇ ਬਾਕੀ ਬਣਿਆ ਥਣਿਆ ਜਿਹੜਾ ਤੁਹਾਨੂੰ ਪਸ਼ੂ ਪੂਰਾ ਨਜ਼ਰ ਆ ਹੀ ਰਿਹਾ ਸਾਹਮਣੇ।
ਸੋ ਮਗਰ ਕੱਟੀ ਹੈ ਦੋਸਤੋ, 95,000 ਦੀ ਇਹ ਜੈਸਨੋ ਜਿਹੜੀ ਅੱਜ ਮਿਲ ਜੂਗੀ ਆਪਣੇ ਭਰਾਵਾਂ ਨੂੰ। ਮਗਰ ਕੱਟੀ ਬਹੁਤ ਪਿਆਰੀ ਆ। ਸੋ ਇੱਕ ਵੀਰ ਸ਼ਮਸ਼ੇਰ ਆਪਣੇ ਕੰਟੈਕਟ ਨੰਬਰ ਜ਼ਰੂਰ ਕਰ ਦਿਓ ਸਾਂਝੇ।
95010
ਹੂੰ।
54008।
54008।
ਇਹ ਫੋਨ ਫੇਰ ਬੋਲਦੇ ਲਾਡੀ।
95010 54008, 88725 20883।
20883, ਦੋਨੇ ਨੰਬਰ ਚੱਲਦੇ।
ਦੋਵੇਂ ਨੰਬਰ
ਠੀਕ ਆ।
ਹਾਂਜੀ।
ਲਓ ਵੀ ਭਰਾਵੋ, ਦੋਵੇਂ ਨੰਬਰ ਚੱਲਦੇ ਆ, WhatsApp ਤੇ ਵੀ ਚੱਲਦੇ ਆ। ਬਾਕੀ ਕਿਸੇ ਭਰਾ ਨੇ ਵੀਡੀਓ ਮੰਗਾਉਣੀ ਆ, ਕੋਈ ਚਵਾਈ ਦੀ ਮੰਗਾਉਣੀ ਆ, ਭੂਰ ਛਿੱਟਾ ਦੇਖਣਾ, ਬੇਸ਼ੱਕ ਵੀਡੀਓ ਵੀ ਤੁਸੀਂ ਮੰਗਾ ਸਕਦੇ ਜੇ। ਧੰਨਵਾਦ ਵੀਡੀਓ ਪੂਰੀ ਦੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।